ਆਸ਼ਾ ਰਾਣੀ।
ਕੀ ਹੋਇਆ ਸੀ?
ਉਹ ਬੰਦਾ ਦੌੜਦਾ ਆਇਆ ਕਿਤੇ, ਪਿੱਛੇ ਕਿਰਪਾਨਾਂ ਉਹਨਾਂ ਲੈ ਕੇ ਆਏ ਕਿਤੇ ਸੀ। ਉਹਦੇ ਇੱਥੇ ਇੱਥੇ ਪਾਇਆ, ਇੱਥੋਂ ਵਿਚਾਰਾ ਨਿਕਲ ਗਿਆ, ਉੱਥੇ ਜਾ ਕੇ ਉਹਨੂੰ ਵੱਢ ਦਿੱਤਾ ਉਹਨਾਂ ਨੂੰ।
ਉਹ ਜਲਦੀ ਆ ਇੱਧਰ ਕਚਹਿਰੀ ਦੇ ਕੋਲ।
ਪੰਜ ਪੰਜ ਛੇ ਬੰਦੇ ਸੀ ਬੇਟੇ, ਪੰਜ ਛੇ ਬੰਦੇ।
ਜਿਹਨੂੰ ਮਾਰਦੇ ਪਏ ਉਹ ਕਿੰਨੇ ਬੰਦੇ ਸੀ?
ਹਾਂਜੀ?
ਜਿਹਨੂੰ ਮਾਰ ਰਹੇ ਸੀ ਉਹ ਕਿੰਨੇ ਬੰਦੇ ਸੀਗੇ?
ਉਹ ਪਤਾ ਨਹੀਂ ਕਿੰਨੇ ਉੱਥੇ, ਪਤਾ ਨਹੀਂ ਮੇਰਾ, ਦੁਨੀਆ ਬਹੁਤ ਹੀ ਬੇਟੇ, ਦੁਨੀਆ ਬਹੁਤ ਹੀ।
ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ
ਨਾ, ਕਿਸੇ ਨੇ ਨਹੀਂ ਰੋਕਿਆ।
ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਸੀ?
ਪੁਲਿਸ ਤਾਂ ਬਾਅਦ ਚ ਆਈ ਹੈ, ਹੁਣ ਆਈ ਹੈ ਸਾਢੇ ਤਿੰਨ ਵਜੇ, ਤਿੰਨ ਵਜੇ ਆਈ ਹੈ ਪੁਲਿਸ, ਤਿੰਨ ਵਜੇ ਆਈ।
ਇਲਾਕੇ 'ਚ ਦਹਿਸ਼ਤ ਦਾ ਮਾਹੌਲ ਆ।
ਹਾਂ ਹਾਂ ਬੇਟਾ, ਅਸੀਂ ਆਪੇ ਡਰੇ ਕਰਨੇ। ਹਾਂ।
ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਅਸੀਂ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ ਕੋਈ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ ਹੈ। ਔਰ ਦੂਜਾ ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਥ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਠੀਕ ਹੈ।
ਆਸ਼ਾ ਰਾਣੀ।
ਕੀ ਹੋਇਆ ਸੀ?
ਉਹ ਬੰਦਾ ਦੌੜਦਾ ਆਇਆ ਕਿਤੇ, ਪਿੱਛੇ ਕਿਰਪਾਨਾਂ ਉਹਨਾਂ ਲੈ ਕੇ ਆਏ ਕਿਤੇ ਸੀ। ਉਹਦੇ ਇੱਥੇ ਇੱਥੇ ਪਾਇਆ, ਇੱਥੋਂ ਵਿਚਾਰਾ ਨਿਕਲ ਗਿਆ, ਉੱਥੇ ਜਾ ਕੇ ਉਹਨੂੰ ਵੱਢ ਦਿੱਤਾ ਉਹਨਾਂ ਨੂੰ।
ਉਹ ਜਲਦੀ ਆ ਇੱਧਰ ਕਚਹਿਰੀ ਦੇ ਕੋਲ।
ਪੰਜ ਪੰਜ ਛੇ ਬੰਦੇ ਸੀ ਬੇਟੇ, ਪੰਜ ਛੇ ਬੰਦੇ।
ਜਿਹਨੂੰ ਮਾਰਦੇ ਪਏ ਉਹ ਕਿੰਨੇ ਬੰਦੇ ਸੀ?
ਹਾਂਜੀ?
ਜਿਹਨੂੰ ਮਾਰ ਰਹੇ ਸੀ ਉਹ ਕਿੰਨੇ ਬੰਦੇ ਸੀਗੇ?
ਉਹ ਪਤਾ ਨਹੀਂ ਕਿੰਨੇ ਉੱਥੇ, ਪਤਾ ਨਹੀਂ ਮੇਰਾ, ਦੁਨੀਆ ਬਹੁਤ ਹੀ ਬੇਟੇ, ਦੁਨੀਆ ਬਹੁਤ ਹੀ।
ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ
ਨਾ, ਕਿਸੇ ਨੇ ਨਹੀਂ ਰੋਕਿਆ।
ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਸੀ?
ਪੁਲਿਸ ਤਾਂ ਬਾਅਦ ਚ ਆਈ ਹੈ, ਹੁਣ ਆਈ ਹੈ ਸਾਢੇ ਤਿੰਨ ਵਜੇ, ਤਿੰਨ ਵਜੇ ਆਈ ਹੈ ਪੁਲਿਸ, ਤਿੰਨ ਵਜੇ ਆਈ।
ਇਲਾਕੇ 'ਚ ਦਹਿਸ਼ਤ ਦਾ ਮਾਹੌਲ ਆ।
ਹਾਂ ਹਾਂ ਬੇਟਾ, ਅਸੀਂ ਆਪੇ ਡਰੇ ਕਰਨੇ। ਹਾਂ।
ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਅਸੀਂ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ ਕੋਈ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ ਹੈ। ਔਰ ਦੂਜਾ ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਥ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਠੀਕ ਹੈ।
ਆਸ਼ਾ ਰਾਣੀ।
ਕੀ ਹੋਇਆ ਸੀ?
ਉਹ ਬੰਦਾ ਦੌੜਦਾ ਆਇਆ ਕਿਤੇ, ਪਿੱਛੇ ਕਿਰਪਾਨਾਂ ਉਹਨਾਂ ਲੈ ਕੇ ਆਏ ਕਿਤੇ ਸੀ। ਉਹਦੇ ਇੱਥੇ ਇੱਥੇ ਪਾਇਆ, ਇੱਥੋਂ ਵਿਚਾਰਾ ਨਿਕਲ ਗਿਆ, ਉੱਥੇ ਜਾ ਕੇ ਉਹਨੂੰ ਵੱਢ ਦਿੱਤਾ ਉਹਨਾਂ ਨੂੰ।
ਉਹ ਜਲਦੀ ਆ ਇੱਧਰ ਕਚਹਿਰੀ ਦੇ ਕੋਲ।
ਪੰਜ ਪੰਜ ਛੇ ਬੰਦੇ ਸੀ ਬੇਟੇ, ਪੰਜ ਛੇ ਬੰਦੇ।
ਜਿਹਨੂੰ ਮਾਰਦੇ ਪਏ ਉਹ ਕਿੰਨੇ ਬੰਦੇ ਸੀ?
ਹਾਂਜੀ?
ਜਿਹਨੂੰ ਮਾਰ ਰਹੇ ਸੀ ਉਹ ਕਿੰਨੇ ਬੰਦੇ ਸੀਗੇ?
ਉਹ ਪਤਾ ਨਹੀਂ ਕਿੰਨੇ ਉੱਥੇ, ਪਤਾ ਨਹੀਂ ਮੇਰਾ, ਦੁਨੀਆ ਬਹੁਤ ਹੀ ਬੇਟੇ, ਦੁਨੀਆ ਬਹੁਤ ਹੀ।
ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ
ਨਾ, ਕਿਸੇ ਨੇ ਨਹੀਂ ਰੋਕਿਆ।
ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਸੀ?
ਪੁਲਿਸ ਤਾਂ ਬਾਅਦ ਚ ਆਈ ਹੈ, ਹੁਣ ਆਈ ਹੈ ਸਾਢੇ ਤਿੰਨ ਵਜੇ, ਤਿੰਨ ਵਜੇ ਆਈ ਹੈ ਪੁਲਿਸ, ਤਿੰਨ ਵਜੇ ਆਈ।
ਇਲਾਕੇ 'ਚ ਦਹਿਸ਼ਤ ਦਾ ਮਾਹੌਲ ਆ।
ਹਾਂ ਹਾਂ ਬੇਟਾ, ਅਸੀਂ ਆਪੇ ਡਰੇ ਕਰਨੇ। ਹਾਂ।
ਆਏ ਕਰੋ।
ਅੱਛਾ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਪਰ ਸਹਿਮ ਦਾ ਮਾਹੌਲ ਹੈ, ਲੱਗਦਾ ਕਿ ਕੋਈ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ ਹੈ। ਔਰ ਦੂਜਾ ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਥ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਠੀਕ ਹੈ।